ਮਹਾਰਾਜ ਨੇ ਲਾਲ ਤੋਰਿਆ, ਕਮਾਲ ਦਾ ਯੁੱਧ ਹੋਇਆ, ਕਮਾਲ ਦਾ। ਇੱਕ ਨਾ ਭਾਈ ਸੰਤੋਖ ਸਿੰਘ ਜੀ ਨੇ ਜ਼ਿਕਰ ਕੀਤਾ ਤੇ ਉਹ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੂੰ ਸਮੁੰਦਰ 'ਚ ਮਗਰਮੱਛ ਨਾਲ ਤੁਲਨਾ ਕਰਦਾ। ਅੱਗੇ ਅੱਗੇ ਭੱਜ ਤੁਰਦੇ, ਜਿਸ ਪਾਸੇ ਨੂੰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਰੁੱਖ ਕਰਦੇ ਆ ਨਾ, ਬੜੇ ਰੂਹਾਨੀ ਸੱਤਿਆ ਦੇ ਮਾਲਕ, ਤਜਸਵੀ ਜਲਾਲ ਵਾਲੇ, ਅੱਤ ਦੇ ਸੋਹਣੇ ਸਨ ਬਾਬਾ ਅਜੀਤ ਸਿੰਘ। ਅਠਾਰਾਂ ਕੁ ਵਰੇ ਉਦੋਂ ਉਮਰ ਸੀ, ਮੱਸ ਸੀ ਚਿਹਰੇ ਉੱਤੇ, ਦਾੜ੍ਹੀ ਫੁੱਟਦੀ, ਅੰਤਾਂ ਦੇ ਸੋਹਣੇ ਚੰਦ ਸ਼ਰਮਾ ਜੇ ਮੁਖੜੇ ਨੂੰ ਵੇਖ ਕੇ, ਤੇ ਸੂਰਮੇ ਬੜੇ ਕਮਾਲ ਦੇ। ਯੁੱਧ ਲੜੇ ਆਪ, ਮੁਹਿੰਮਾਂ ਸਰ ਕੀਤੀਆਂ, ਪਰਉਪਕਾਰੀ ਨੇਕੀ ਦੇ ਮੁਜੱਸਮੇ ਕਲਗੀਧਰ ਪਿਤਾ ਜੀ ਦੇ ਲਾਲ ਲੜ ਰਹੇ ਆ ਤੇ ਮਹਾਰਾਜ ਮਮਟੀ ਤੇ ਚੜ੍ਹ ਕੇ ਵੇਖ ਰਹੇ ਆ। ਬਹੁਤ ਕਮਾਲ ਤੇਗ ਵਾਹੀ, ਸਾਰੇ ਸ਼ਸਤਰ ਵਰਤੇ ਜੀ। ਇੱਕ ਇੱਕ ਸ਼ਸਤਰ ਜਦੋਂ ਖੁੰਡਾ ਹੋਇਆ, ਟੁੱਟਿਆ, ਖੰਜਰ ਸੁੱਤਿਆ, ਫਿਰ ਘੇਰਾ ਸੰਘਣਾ ਹੋਇਆ, ਨੇੜੇ ਦੁਸ਼ਮਣ ਆਇਆ, ਮਹਾਰਾਜ ਨੇ ਤੀਰਾਂ ਦੀ ਝੜੀ ਲਾ ਕੇ ਘੇਰਾ ਮੋਕਲਾ ਕੀਤਾ। ਪੁੱਤ ਦੇ ਹੋਰ ਜੌਹਰ ਵੇਖਣੇ। ਤੇ ਓੜਕ ਸਾਹਿਬਜ਼ਾਦਾ ਜਿਹੜੀ ਬਾਬਾ ਅਜੀਤ ਸਿੰਘ ਦੀ ਸ਼ਹੀਦੀ ਹੋਈ ਸੀ ਨਾ, ਉਹ ਫਿਰ ਜਦੋਂ ਦੁਸ਼ਮਣ ਦਾ ਕੋਈ ਵਾਹ ਪੇਸ਼ ਨਾ ਗਈ ਤੇ ਉਹਨੇ ਹਜ਼ਾਰਾਂ ਵਾਰ ਇੱਕੋ ਵਾਰੀ ਕਰਵਾਏ ਬਾਬਾ ਜੀ ਉੱਤੇ। ਹਜ਼ਾਰਾਂ ਤੀਰ ਗੋਲੀਆਂ ਇੱਕੋ ਵਾਰੀ ਚੱਲਣੀਆਂ ਚੱਲੀਆਂ ਤੇ ਸਰੀਰ ਦੇ ਘੋੜੇ ਤੇ ਸਵਾਰ ਬਾਬਾ ਅਜੀਤ ਸਿੰਘ ਦੇ ਸਰੀਰ ਦੇ ਚਿੱਥੜੇ ਉੱਡੇ, ਸ਼ਹੀਦ ਹੋ ਕੇ ਧਰਤੀ ਤੇ ਡਿੱਗੇ ਬਾਬਾ ਅਜੀਤ ਸਿੰਘ। ਤੇ ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ ਨੇ ਮਮਟੀ ਤੋਂ ਬੁਲੰਦ ਜੈਕਾਰਾ ਗਜਾਇਆ ਸਾਧ ਸੰਗਤ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੇਖ ਰਹੇ ਸੀ।